Delhi crime news ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸੇਹਲੇਵਾਲਾ। ਸੋ ਹਲਕਾ ਫਿਰੋਜ਼ਪੁਰ ਦੇ ਸ਼੍ਰੋਮਣੀ akalidal ਦੇ ਉਮੀਦਵਾਰ ਸਰਦਾਰ ਨਰਦੇਵ ਸਿੰਘ ਜੀ ਬੌਬੀ ਮਾਨ, ਜਿਹੜੇ ਕਿ ਚੋਣ ਮੈਦਾਨ 'ਚ ਉਤਰੇ ਆ, ਸੋ ਉਹਨਾਂ ਦੇ ਨਾਲ ਅੱਜ ਅਸੀਂ ਪਹੁੰਚੇ ਹਾਂ ਪਿੰਡ ਥੇ ਕਲੰਦਰ, ਜ਼ਿਲ੍ਹਾ ਫਾਜ਼ਿਲਕਾ 'ਚ, ਜਿੱਥੇ ਕਿ ਵਰਕਰਾਂ ਵੱਲੋਂ ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ। ਜੁੜੇ ਰਹਿਣਾ ਸਾਡੇ ਨਾਲ। ਸੋ ਆਓ ਤੁਹਾਨੂੰ ਉਹਨਾਂ ਦੀਆਂ ਲਾਈਵ ਤਸਵੀਰਾਂ ਵੀਡੀਓ ਵਿਦ ਦਿਖਾਉਣੇ ਆ ਤੇ ਮਿਲਦੇ ਆ ਜਲਦੀ ਹੀ ਅਗਲੀ ਰਿਪੋਰਟ ਦੇ ਨਾਲ।
ਇਹ ਜਿਹੜਾ ਆਟਾ ਦਾਲ ਮਿਲਦਾ ਹੁੰਦਾ ਸੀ ਪਿੰਡਾਂ ਚ ਆਉਂਦਾ, badal ਸਾਹਿਬ ਨੇ ਸ਼ੁਰੂ ਕਰਾਏ, ਬੰਦ ਕਰਤਾ ਜੀ।
ਉਹ ਵੀ ਬੰਦ ਕਰ ਦਿੱਤਾ। ਬਿਲਕੁਲ ਜੀ।
ਹੁਣ ਕੁਛ ਆਉਂਦਾ ਆਮ ਆਦਮੀ ਸਰਕਾਰ ਵੱਲੋਂ ਕੁਛ?
ਆ ਕੀ ਉਹ ਗੰਦਾ ਆਟਾ ਵਿਆਹ ਤੇ ਦੋ ਦੋ ਕਿਲੋ ਪਾਇਆ ਨੇ ਤੇ ਉਹ ਵੀ ਲੋਕਾਂ ਨੇ ਮੱਝਾਂ ਗਾਵਾਂ ਨੂੰ ਸੱਟ ਦਿੱਤਾ ਜੇ, ਬਾਹਰ ਚੱਪੜਾਂ 'ਚ ਪਾਤਾ, ਕਿਸੇ
ਕਿਸੇ ਨੂੰ ਟੱਕਰਾ, ਕਿਸੇ ਨੂੰ ਮੂਲ ਕੋਈ ਟੱਕਰਾ।
ਅੱਛਾ ਜੀ,
ਦਰਿਆ 'ਚ ਰੋੜ ਦਿੱਤਾ। ਕੁਛ ਨਹੀਂ।
ਠੀਕ ਹੈ ਜੀ। ਤੇ ਜੇ ਬਿਜਲੀ ਦੇ ਬਿੱਲ ਮਾਫ ਹੋਏ ਕਿਸੇ ਦੇ?
ਹਾਂਜੀ, ਕੁਛ ਨਹੀਂ, ਕੁਛ ਨਹੀਂ।
ਕਿੰਨੇ ਕਿੰਨੇ ਬਿੱਲ ਆਉਂਦੇ ਆ?
ਉਹ ਸਗੋਂ ਵੰਜਾ ਉਹਨਾਂ 'ਚ ਕੀਤੀ ਖੜੇ ਨੇ, ਕਿਸੇ ਨੂੰ ਲੱਖ ਆਇਆ, ਕਿਸੇ ਨੂੰ ਪੰਜਾਹ ਹਜ਼ਾਰ ਆਇਆ, ਫਿਰ ਦੋ ਲੱਖ, ਲੱਖਾਂ ਦਾ
ਦੋ ਲੱਖ ਕਿਸੇ ਪੰਜ।
ਅੱਛਾ ਜੀ,
ਹਿਸਾਬ ਬਿੱਲ ਆਈ ਜਾਂਦਾ।
ਠੀਕ ਹੈ ਜੀ।
ਹਾਂਜੀ,
ਤੇ ਹੋਰ ਆਪਣੀਆਂ ਕੋਈ ਗਲੀਆਂ ਨਾਲੀਆਂ ਦਾ ਸੁਧਾਰ?
ਕੁਛ ਨਹੀਂ। ਆ ਵੇਖ ਲਓ, ਸਾਰਾ ਸਰਵਾ ਕਰ ਤੇ ਸਾਰਾ ਗੰਦ ਪਿਆ ਖੜਾ।
ਠੀਕ ਹੈ ਜੀ,
ਗਰੀਬਾਂ ਦੇ ਵਿਚਾਰਿਆਂ ਦੇ ਕਿਹਨਾਂ ਦੇ ਪਲਾਛਾਂ ਨਹੀਂ ਬਣਦੀਆਂ ਸੀ, ਉਹਨਾਂ
ਹਾਂ,
ਗਰੀਬ ਕੀ ਕਰੇ? ਗਰੀਬ ਤਾਂ
ਦੇ ਨਹੀਂ ਬਣਾ ਦੇ।
ਛੱਡੋ ਪਰ ਪਲੱਛਾ ਪਲੁੱਛਾ ਦਾ ਤਾਂ ਆਪਾਂ ਘਟੀਆ ਗੱਲ ਕਰਨੀ ਨਹੀਂ।
ਤੁਰੇ ਆਉਂਦੇ ਮਸੇ ਮਿਹਨਤ ਕਰਕੇ ਮਸੇ ਕੱਪੜੇ ਪੂਰੇ ਆਉਂਦੇ ਨੇ।
ਕੁਛ ਨਹੀਂ, ਜਿਹੜੇ ਕਾਨੂੰਨ ਦੀ ਹੈਗੀ
ਨਹੀਂ ਵੀ ਕਿਹਨਾਂ ਦੇ ਨਹੀਂ ਲਾਰੇ
ਬੱਚੇ ਉਹੀ ਪੜ੍ਹਾਈਆਂ
ਸੀ ਉਹ
ਲਾ ਦੇ ਤੇ ਬਣਾ ਦੇ ਕੋਈ ਨਹੀਂ।
ਵੱਧ ਗਈਆਂ ਬੱਚਿਆਂ ਦੀਆਂ।
ਐਵੇਂ ਬਸ ਬਕਵਾਸ ਮਾਰਦੇ ਸੀ।
ਠੀਕ ਹੈ ਜੀ।
ਹਾਂਜੀ,
ਹਾਂ,
ਤੇ ਹੋਰ ਕੋਈ ਬੱਚਿਆਂ ਦੀ ਪੜ੍ਹਾਈ ਵਾਸਤੇ ਕੋਈ ਕੁਛ ਕੀਤਾ ਇਹਨਾਂ ਨੇ ਜੀ?
ਕੁਛ ਨਹੀਂ ਜੀ, ਕੁਛ ਨਹੀਂ।
ਕੋਈ ਨਹੀਂ ਜੀ।
ਜਿਹੜੇ ਸਾਡੇ badal ਸਾਹਿਬ ਦੇ ਸਕੂਲ ਬਣੇ ਹੋਏ, ਉਹ ਸਕੂਲ ਨੇ ਹੁਣ ਉਹਨਾਂ ਸਕੂਲਾਂ 'ਚ ਵੀ ਗੰਦ ਪਾਇਆ ਪਿਆ ਪੂਰਾ।
ਹਾਂ, ਆਉਂਦੇ ਅਸੀਂ ਤਾਂ। ਹਾਂ,
ਅੱਛਾ ਜੀ,
ਪੂਰਾ ਗੰਦ।
ਹਾਂਜੀ,
ਠੀਕ ਹੈ ਜੀ। ਤੇ ਪੜ੍ਹਾਈ ਪੜੂਈ ਬੱਚੇ ਕਿਵੇਂ ਹੈ ਜੀ?
ਬਸ ਸਾਰੇ ਪਿੱਛੇ ਹੀ ਹਟ ਚੁੱਕੇ ਨੇ, ਅੱਗਾ ਨਹੀਂ ਵਧੇ।
ਬਸ ਜੀ।
ਠੀਕ ਹੈ ਜੀ।
ਹਾਂਜੀ,
ਮੁਆਵਜ਼ਾ ਮੰਗਾ
ਮਾਜਬਾ ਕੀ ਲੱਖ ਲੱਖ ਰੁਪਈਏ, ਅੱਸੀ ਹਜ਼ਾਰ ਦੀ ਹੈਗੀ ਸੀ ਫਸਲ ਤੇ ਕੱਖ ਨਹੀਂ ਮਿਲਿਆ।
ਹਮ ਕੀ ਜਵਾਬ ਦਾ ਕਰਨਾ ਬੱਚਿਆਂ ਨੂੰ।
ਸੱਤ ਹਜ਼ਾਰ ਕਹਿੰਦੇ ਸੀ, ਉਹ ਸੱਤ ਵੀ ਨਹੀਂ ਮਿਲਿਆ।
ਆ ਜਿਹੜਾ ਤੁਹਾਡੇ ਪਾਣੀ ਪੂਣੀ, ਜਿਹੜਾ ਤੁਹਾਡੇ ਪਾਣੀ ਆਇਆ, ਪਾਣੀ ਵੇਲੇ ਕੋਈ ਆਮ ਆਦਮੀ ਦਾ ਕੋਈ ਬੰਦਾ ਆਇਆ ਜਾਂ ਕੋਈ ਐਮਐਲਏ ਲੋਕਲ ਤੁਹਾਡਾ ਇੱਥੋਂ ਜੀ,
ਨਹੀਂ ਜੀ, ਕੁਛ ਨਹੀਂ ਮਿਲਿਆ, ਕੁਛ ਨਹੀਂ। ਕੋਈ ਨਹੀਂ, ਕਿਸੇ ਵਾਰ ਹੀ ਨਹੀਂ ਪੁੱਛੀ ਵੀ ਕਿੱਥੇ ਡੁੱਬੇ ਹੋ ਜੇ, ਕਿ ਰੁੜੇ ਹੋ ਜੇ, ਕਿੱਥੇ ਪਹੁੰਚੇ ਜੀ।
ਜਾਂ ਕੋਈ ਪਸ਼ੂਆਂ ਵਾਸਤੇ ਦਾਣਾ ਚਾਰਾ ਕੋਈ ਜੀ?
ਕੁਛ ਵੀ ਨਹੀਂ।
ਨਾ।
ਉਹ ਸਭ ਪਸ਼ੂ ਵੀ ਰੁੜ ਗਏ ਤੇ ਮਰ ਮੁਰ ਗਏ ਤੇ ਕੁਛ ਵੀ ਨਹੀਂ ਮਿਲਿਆ।
ਕੋਈ ਜਿਹੜੇ ਕੋਠੇ ਡਿੱਗੇ ਉਹਨਾਂ ਦਾ ਮੁਆਵਜ਼ਾ ਜੀ, ਕੋਠੇ ਜਿਹੜੇ ਗਰੀਬਾਂ ਦੇ।
ਕੁਛ ਨਹੀਂ, ਨਾ ਕੋਈ ਕੋਠਾ ਮਿਲਿਆ ਮਾਜਵਾ, ਨਾ ਕੋਈ ਕਿਸੇ ਪਿੰਡਾਂ ਦੇ ਪਿੰਡ ਤਬਾਹ ਹੋ ਗਏ ਨੇ।
ਕੋਠੇ ਵਾਲੇ ਉਹਨਾਂ ਦਿੱਤੇ ਨਹੀਂ।
ਤੇ ਜੇ ਮੰਨ ਲਓ ਹੁਣ ਤੁਹਾਡੇ ਕੋਲੇ ਆਉਣ ਵੀ ਅਸੀਂ ਫੇਰ ਤੁਹਾਨੂੰ ਹਜ਼ਾਰ ਹਜ਼ਾਰ ਛੱਡ ਕੇ ਦੋ ਦੋ ਹਜ਼ਾਰ ਦਿਆਂਗੇ, ਕੀ ਆਪਾਂ ਵੋਟ ਪਾਵਾਂਗੇ ਇਹਨਾਂ ਨੂੰ?
ਨਹੀਂ ਜੀ, ਭਾਵੇਂ ਦਸ ਹੁਣ ਨਹੀਂ ਲੋਕ ਜਾਂਦੇ, ਭਾਵੇਂ ਦਸ ਹਜ਼ਾਰ ਕੂੜ
ਉਹਨਾਂ ਦਾ ਗੜਾ ਘਟਣ ਸਿਰ ਤੇ।
ਤੇ ਭਾਵੇਂ ਨਾ ਦਿਓ ਪੈਸਾ ਦੇ, ਅਸੀਂ ਕੋਈ ਭੁੱਖੇ ਤੇ ਵੋਟ ਪਾ ਦਿਆਂ।
ਮਾਰੀ ਜਾਵਣ, ਹੁਣ ਲੋਕ ਨਹੀਂ ਜਾਂਦੇ।
ਠੀਕ ਹੈ ਜੀ,
ਉਹ ਤਾਂ ਸਾਡੀ।
ਹਾਂਜੀ, ਅਸੀਂ ਸਾਰੀ ਜਨਤਾ ਬਸ badal ਸਾਹਿਬ ਜੀ badal ਸਾਹਿਬ ਕਰਦੇ ਪਏ ਨੇ ਤੇ badal ਨੂੰ ਹੀ ਲੋਕਾਂ ਨੇ ਜਿਤਾਉਣਾ ਹੈ ਤੇ badal ਨੂੰ ਹੀ ਪਾਰਲੀਮੈਂਟ ਇਹਨੂੰ ਬ- ਮੈਨੂੰ ਵੱਲ ਨਾਂ ਨਹੀਂ ਆਉਂਦਾ,
ਸਾਡੇ ਵਾਸਤੇ ਤੇ ਇਹੀ ਹੈ।
ਬੋਬੀ ਮਾਨ।
ਬੋਬੀ ਮਾਨ ਜੀ ਨੂੰ ਪਾਰਲੀਮੈਂਟ ਪਹੁੰਚਾਉਣਾ ਨੇ ਉਹਨਾਂ।
ਬਸ ਠੀਕ ਹੈ ਮਾਤਾ।
ਠੀਕ ਆ ਮਾਤਾ।
ਹਾਂ, ਬੜੀ ਵਧੀਆ। ਹਾਂਜੀ।
Delhi crime national news, ਨਜ਼ਰ ਸਭ ਪਰ।